ਪ੍ਰਧਾਨ ਅਮਨ ਅਰੋੜਾ ਵੱਲੋਂ ਜਿਹੜਾ ਅੱਜ ਮੀਟਿੰਗ ਕੀਤੀ ਜਾ ਰਹੀ ਹੈ, ਤੇ ਕਿਵੇਂ ਦੇਖ ਰਹੇ ਹੋ ਕਿ ਨਗਰ ਨਿਗਮ ਚੋਣਾਂ ਨੂੰ ਲੈ ਕੇ ਕਿਹੜੀ ਰਣਨੀਤੀ ਅਪਣਾ ਰਹੇ ਹੋ?
ਆਮ ਆਦਮੀ ਪਾਰਟੀ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਉਹਦੇ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਸੰਗਠਨ ਬਹੁਤ ਹੀ ਸਤਿਕਾਰਯੋਗ ਡਾਕਟਰ ਸੰਦੀਪ ਪਾਠਕ ਜੀ ਔਰ Punjab ਦੇ ਮੁੱਖ ਮੰਤਰੀ, Punjab ਦੀ ਜਨਤਾ ਦੇ ਹਰਮਨ ਪਿਆਰੇ ਨੇਤਾ, ਜਿਨ੍ਹਾਂ ਨੇ ਸ੍ਰੀ ਅਮਨ ਅਰੋੜਾ ਜੀ ਨੂੰ Punjab ਦੀ ਆਮ ਆਦਮੀ ਪਾਰਟੀ ਦੀ ਵਾਗਡੋਰ ਸੰਭਾਲੀ ਹੈ ਔਰ ਅੱਜ ਉਹ ਜਲੰਧਰ ਫਸਟ ਟਾਈਮ ਇੱਥੇ ਵਰਕਰਾਂ ਨੂੰ ਮਿਲਣ ਲਈ ਆ ਰਹੇ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ ਔਰ ਕਾਰਜਕਰਤਾ ਨੂੰ ਸੰਗਠਿਤ ਕਰਨ ਲਈ, ਕਾਰਜਕਰਤਾ ਨੂੰ ਬੂਸਟ ਕਰਨ ਲਈ ਅੱਜ ਇੱਥੇ ਉਹ ਕਾਰਜਕਰਤਾ ਨੂੰ ਮਿਲਣਗੇ ਔਰ ਕਾਰਜਕਰਤਾ ਵੀ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ ਜ਼ਿਲ੍ਹੇ ਵੱਲੋਂ ਸਾਰੇ ਕਾਰਜਕਰਤਾ ਦੇ ਨਾਲ ਅਸੀਂ ਉਹਨਾਂ ਨੂੰ ਅੱਜ ਉਹਨਾਂ ਨੂੰ ਇੱਥੇ ਸਵਾਗਤ ਕਰਨਾ ਹੈ, ਉਹਨਾਂ ਨੂੰ ਸਨਮਾਨਿਤ ਕਰਨਾ ਹੈ। ਨਾਲ ਹੀ ਅਸੀਂ ਉਹਨਾਂ ਦੇ ਨਾਲ ਇਕੱਠੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਹੋ ਕੇ ਉਹਨਾਂ ਨੂੰ ਵਾਅਦਾ ਕਰਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਸ਼ਹਿਰ ਦਾ ਜੋ ਮੇਅਰ ਹੈ, ਉਹ ਆਮ ਆਦਮੀ ਪਾਰਟੀ ਦਾ ਬਣੇਗਾ।
ਅ, ਸਰ, ਕਿਵੇਂ ਦੇਖਦੇ ਹੋ, ਕੱਲ ਸੀਐਮ ਸਾਹਿਬ ਦੀ ਜਿਹੜੀ ਵਿਸ਼ਵ ਬੈਂਕ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ, ਵਿਕਾਸ ਤੇ ਜਨਤਕ ਕਾਰਜਾਂ ਨੂੰ ਲੈ ਕੇ ਉਹਨਾਂ ਤੋਂ ਵਿੱਤ ਸਹਾਇਤਾ ਮੰਗੀ ਗਈ, ਕਿਵੇਂ ਦੇਖਦੇ?
ਦੇਖੋ, ਮੁੱਖ ਮੰਤਰੀ Punjab ਨੇ ਅਗਰ ਮੀਟਿੰਗ ਕੀਤੀ ਵਰਲਡ ਬੈਂਕ ਦੇ ਨਾਲ, ਉਹਦੇ ਬਾਰੇ ਜ਼ਿਆਦਾ ਕੀ ਚਰਚਾ ਹੋਈ, ਉਹਦੇ ਬਾਰੇ ਉਹੀ ਦੱਸ ਸਕਦੇ ਨੇ, ਕਿਉਂਕਿ ਮੈਂ ਉੱਥੇ ਮੀਟਿੰਗ 'ਚ ਨਹੀਂ ਸੀ ਹੈਗਾ। ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਅਸੀਂ ਕੱਲ ਮੀਟਿੰਗ ਕੀਤੀ ਜਲੰਧਰ ਪ੍ਰਸ਼ਾਸਨ ਦੇ ਨਾਲ। ਸਾਰੇ ਸਾਡੇ ਇਸ ਜਲੰਧਰ ਸ਼ਹਿਰ ਦੇ ਜੋ ਪ੍ਰਭਾਰੀ ਬਣੇ ਨੇ ਇਲੈਕਸ਼ਨ ਦੇ, ਉਹ ਸ੍ਰੀ ਹਰਭਜਨ ਸਿੰਘ ਈਟੀਓ ਸਾਹਿਬ ਔਰ ਮੈਂ ਔਰ ਨਾਲ ਆਪਣੇ ਜ਼ਿਲ੍ਹਾ ਪ੍ਰਧਾਨ, ਸਾਰੇ ਲੀਡਰ ਸਾਹਿਬਾਨ ਨਾਲ ਮੀਟਿੰਗ ਕੀਤੀ ਹੈ ਔਰ ਉੱਥੇ ਸਾਰਿਆਂ ਆਫੀਸਰ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਜੋ ਹੈ ਵਿਕਾਸ ਦੇ ਕੰਮਾਂ ਨੂੰ ਪੂਰਾ ਕਰੋ ਤਾਂ ਕਿ ਜਨਤਾ ਨੂੰ ਪੂਰੀ ਰਾਹਤ ਮਿਲ ਸਕੇ।
ਸੁਨੀਲ ਜਾਖੜ ਦੇ ਬਿਆਨ ਨੂੰ ਲੈ ਕੇ ਕਿਵੇਂ ਦੇਖ ਰਹੇ ਹੋ? ਅੱਜ ਉਹਨਾਂ ਨੇ ਸੋਸ਼ਲ ਮੀਡੀਆ ਤੇ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਮੁੱਦੇ ਤੇ ਸਭ ਨੂੰ ਮਿਲ ਕੇ ਅ, ਜਿਹੜਾ ਇਕਜੁੱਟ ਹੋਣਾ ਚਾਹੀਦਾ, ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦੂਸਰੇ ਪਾਸੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਦੋਨੋਂ ਰਲ ਕੇ ਜਿਹੜਾ ਅ, ਕਿਸਾਨਾਂ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕਰ।
ਦੇਖੋ, ਦੂਜੀਆਂ ਪਾਰਟੀਆਂ ਦੇ ਬਾਰੇ ਉਹ ਕੀ ਗੱਲ ਕਰਦੀਆਂ, ਉਹਦੇ ਬਾਰੇ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਆਪਣੀ ਗੱਲ ਕਰ ਰਹੇ ਨੇ, ਕੀ ਕਰ ਰਹੇ ਨੇ, ਉਹ ਉਹਦੇ ਬਾਰੇ ਉਹ ਹੀ ਦੱਸ ਸਕਦੇ ਨੇ। ਮੇਰਾ ਇਹ ਕਹਿਣਾ ਹੈ ਕਿ ਜੋ ਜਲੰਧਰ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਹੈ, ਹੁਣ ਕੁਝ ਦਿਨਾਂ ਤੋਂ ਤੁਹਾਨੂੰ ਸਫਾਈ ਨਜ਼ਰ ਆ ਰਹੀ ਹੋਣੀ ਹੈ, ਡਿਵਾਈਡਰ ਸਾਫ਼ ਹੋ ਰਹੇ ਨੇ, ਰੰਗ ਰੋਗਨ ਹੋ ਰਹੇ ਨੇ, ਸੜਕਾਂ ਬਣ ਰਹੀਆਂ ਨੇ ਔਰ ਅੱਛਾ ਸ਼ਹਿਰ ਦਾ ਜੋ ਇੱਕ ਰੂਪ ਸਰੂਪ ਬਣ ਕੇ ਬਾਹਰ ਆਇਆ ਹੈ, ਬੜਾ ਅੱਛਾ ਲੱਗ ਰਿਹਾ ਹੈ ਕਿ ਤੁਸੀਂ ਦੇਖੋ ਕਿ ਇੱਕ ਨਵਾਂ ਸ਼ਹਿਰ ਬਣ ਕੇ ਹੋਰ ਬਹੁਤ ਜਲਦੀ ਤੁਹਾਨੂੰ ਨਜ਼ਰ ਆਏਗਾ, ਜਿੱਥੇ ਸਾਫ਼ ਸਫਾਈ ਹੋਏਗੀ, ਅੱਛੀਆਂ ਸੁਵਿਧਾਵਾਂ ਹੋਣਗੀਆਂ। ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਕਿਸਾਨਾਂ ਦੇ ਮੁੱਦੇ ਤੇ ਕੁਝ
ਸਾਰੇ ਸਾਰੇ ਜ਼ਿਲ੍ਹੇ ਦੇ ਪ੍ਰਧਾਨ ਵੀ, ਦਿਹਾਤੀ ਵੀ ਆਏ ਨੇ, ਸ਼ਹਿਰੀ ਵੀ ਆਏ ਨੇ, ਸਾਰੇ ਘਰ ਅਸੀਂ ਆਏ ਹਾਂ। ਅੱਜ ਅਸੀਂ ਆਪਣੇ ਨਵ ਨਿਯੁਕਤ ਪ੍ਰਧਾਨ ਬਣਨ ਵਾਲੇ ਨੂੰ
ਸਰ, ਕਿਸਾਨਾਂ ਦੇ ਮੁੱਦੇ ਤੇ ਥੋੜਾ ਦੱਸ ਦਿਓ ਜਿਹੜਾ ਸੁਨੀਲ ਜਾਖੜ ਨੇ।
ਜੋ ਕਿਸਾਨਾਂ ਦੇ ਮੁੱਦੇ ਦੇ ਨਾਲ ਹਮੇਸ਼ਾ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਖੜੀ ਹੈ, ਹਮੇਸ਼ਾ ਸ਼ੁਰੂ ਤੋਂ ਲੈ ਕੇ ਹੁਣ ਤੱਕ। ਜਦੋਂ ਦਿੱਲੀ ਉਹਨਾਂ ਨੇ ਲਗਾਇਆ ਸੀ, ਪ੍ਰੋਟੈਸਟ ਕੀਤਾ ਸੀ, ਉੱਥੇ ਵੀ ਆਮ ਆਦਮੀ ਪਾਰਟੀ ਉਹਨਾਂ ਨਾਲ ਸਪੋਰਟ ਕੀਤਾ ਸੀ। ਅੱਜ ਵੀ ਅਸੀਂ ਆਮ ਆਦਮੀ ਪਾਰਟੀ Punjab ਜੋ ਹੈ ਕਿਸਾਨਾਂ ਦੇ ਨਾਲ ਖੜੀ ਹੈ। ਉਹਦੀਆਂ ਦੀ ਜਿੰਨੀਆਂ ਵੀ ਮੰਗਾਂ ਹਨ, ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਨੇ ਵਾਅਦਾ ਕੀਤਾ ਸੀ ਐਮਐਸਪੀ ਅਸੀਂ ਗਰੰਟੀ ਦੇਵਾਂਗੇ, ਉਹਨਾਂ ਨਹੀਂ ਕੀਤੀ ਹੈਗੀ। ਜੋ ਸਮੱਸਿਆ ਅੱਜ ਕਿਸਾਨਾਂ ਨੂੰ ਆ ਰਹੀ ਹੈ, ਕੇਵਲ ਤਾਂ ਕੇਵਲ ਕੇਂਦਰ ਦੀ ਸਰਕਾਰ ਦੀ ਨਲਾਇਕੀ ਦੇ ਕਾਰਨ ਆ ਰਹੀ ਹੈਗੀ ਹੈ। Punjab ਆਮ ਆਦਮੀ ਪਾਰਟੀ ਉਹਨਾਂ ਨਾਲ ਖੜੀ ਹੈ, ਅੱਗੋਂ ਵੀ ਖੜੀ ਰਹੇਗੀ। ਬਹੁਤ ਬਹੁਤ ਧੰਨਵਾਦ।